ਇੱਕ ਪਿੰਡ ਦੇ ਮੁੰਡਿਆਂ ਨੇ ਅੱਜ ਹਾਲੀਵੁੱਡ ਨੂੰ ਟੱਕਰ ਦਿੱਤੀ ਹੈ ਇਹ ਸਭ ਤੋਂ ਵੱਡੀ ਗੱਲ ਹੈ ਧੁੱਕੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ ਆ ਬਾਈ ਜਿਨ੍ਹਾਂ ਨੇ ਨੈਗੇਟਿਵ ਕੀਤਾ ਮੈਨੂੰ ਇਹਨਾਂ ਤੋਂ ਨਫ਼ਰਤ ਹੋ ਗਈ ਪੂਰੀ ਦੁਨੀਆ ਖੁਸ਼ ਹੈ ਇਹੋ ਜੇ ਸਾਡੇ ਕਲਾਕਾਰ ਸਾਡੇ ਭਰਾ ਹੋਣੇ ਚਾਹੀਦੇ ਡਾਇਰੈਕਟਰ ਹੋਣੇ ਚਾਹੀਦੇ ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ ਤਸੀਕਾਲ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਖੁਸ਼ੀ ਮਿਲ ਰਹੀ ਆ ਕਿ ਸਾਡਾ ਪੰਜਾਬੀ ਸਿਨੇਮਾ ਬਹੁਤ ਤਰੱਕੀ ਕਰ ਰਿਹਾ ਹੈ ਤੇ ਮੈਂ ਵਧਾਈ ਦਿਨਾ ਸਾਰੀ ਟੀਮ ਨੂੰ ਬਾਈ ਮਨਪ੍ਰੀਤ ਜੌਹਲ ਹੋਣਾ ਦੀ ਸਾਰੀ ਟੀਮ ਨੂੰ ਇੱਕ ਗੱਲ ਦੱਸਣੀ ਚਾਹੂਗਾ ਕਿ ਜਿੰਨੇ ਵੀ ਚਾਹੇ ਕੈਮਰਾਮੈਨ ਚਾਹੇ ਡਾਇਰੈਕਟਰ ਨੇ ਚਾਹੇ ਪ੍ਰੋਡਿਊਸਰ ਨੇ ਇਹਨਾਂ ਦੀ ਸਾਰਿਆਂ ਦੀ ਬੈਕਗ੍ਰਾਉਂਡ ਪਿੰਡ ਤੋਂ ਐ ਇੱਕ ਪਿੰਡ ਦੇ ਮੁੰਡਿਆਂ ਨੇ ਅੱਜ ਹਾਲੀਵੁੱਡ ਨੂੰ ਟੱਕਰ ਦਿੱਤੀ ਐ ਇਹ ਸਭ ਤੋਂ ਵੱਡੀ ਗੱਲ ਐ ਸੋ ਕੁਛ ਵੀ ਜੇ ਜਜ਼ਵਾ ਹੋਵੇ ਕਹਿੰਦੇ ਕੁਝ ਵੀ ਬੰਦਾ ਕਰ ਸਕਦਾ ਔਰ ਅੱਜ ਇੰਨਾ ਮਨ ਖੁਸ਼ ਹੋਇਆ ਬਾਬਾ ਗੁਰਦੇਵ ਸਿੰਘ ਜੀ ਦੀ ਦੇ ਕਰਦਾਰ ਦੇ ਵਿੱਚ ਭੁੱਗੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ ਬਾਕੀ ਜਿੰਨੇ ਵੀ ਕਲਾਕਾਰ ਸੀ ਬੋਲਟ ਹੋਣੀ ਆ ਭਾਈ ਜਿਨ੍ਹਾਂ ਨੇ ਨੈਗੇਟਿਵ ਕੀਤਾ ਮੈਨੂੰ ਉਹਨਾਂ ਤੋਂ ਨਫ਼ਰਤ ਹੋ ਗਈ ਮਤਲਬ ਇੰਨਾ ਅੱਛਾ ਕੀਤਾ ਕੰਮ ਇਹਨਾਂ ਨੇ ਤੇ ਸਾਰਿਆਂ ਦਾ ਬਹੁਤ ਸੋਹਣਾ ਕੰਮ ਸੀ ਸਾਡੀ ਇਹੀ ਗੁਜਾਰਿਸ਼ ਹੈ ਕਿ ਐਹੋ ਜੀਆਂ ਫਿਲਮਾਂ ਨੂੰ ਵੱਧ ਤੋਂ ਵੱਧ ਹੰਗਾਰਾ ਦਿਓ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਮੈਂ ਤਾਂ ਕਹਿਣਾ ਸਕੂਲਾਂ ਦੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ ਜਿਹੜੇ ਵੀ ਸਕੂਲਾਂ ਦੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਅਸੀਂ ਮਾੜਾ ਮੋਟਾ ਇਤਿਹਾਸ ਪੜ੍ਹਿਆ ਅਸੀਂ ਕਿਤਾਬਾਂ ਚੋਂ ਪਰ ਅੱਜ ਮੇਰਾ ਖਿਆਲ ਹੈ ਪੜ੍ਹਨ ਦਾ ਜਿਹੜਾ ਸ਼ੌਕ ਘਟ ਹੁੰਦਾ ਜਾ ਰਿਹਾ ਹੈ ਤਾਂ ਸਾਡੀਆਂ ਫਿਲਮਾਂ ਇੱਕ ਇੱਕ ਜ਼ਰੀਆ ਜਿਹੜੇ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ ਨੇ ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਇਹੀ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਸਪੋਰਟ ਕਰੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਆਪਣੀ ਫੈਮਿਲੀ ਦੇ ਨਾਲ ਫਿਲਮ ਦੇਖੋ ਤਾਂ ਕਿ ਸਾਡੇ ਇਹਨਾਂ ਵੀਰਾਂ ਦੇ ਹੌਂਸਲੇ ਹੋਰ ਵੀ ਬਲੰਦ ਹੋਣ ਮੈਂ ਇੱਕ ਡਾਇਰੈਕਟਰ ਸਾਹਿਬ ਬਾਰੇ ਗੱਲ ਕਰਨੀ ਚਾਹੁੰਗਾ ਕਿ ਸਾਡੀ ਖੁਸ਼ਕਿਸਮਤੀ ਹੈ ਪੰਜਾਬੀ ਸਿਨੇਮਾ ਦੀ ਕਿ ਇੱਕ ਐਨਾ ਖੂਬਸੂਰਤ ਡਾਇਰੈਕਟਰ ਮਿਲਿਆ ਸਾਨੂੰ ਸ਼ਰਨ ਦੇ ਰੂਪ ਦੇ ਵਿੱਚ ਇਹਨਾਂ ਦੀ ਬਸਤਾਨੇ ਫਿਲਮ ਹਿੱਟ ਹੋਈ ਕਿਸੇ ਹੋਰ ਡਾਇਰੈਕਟਰ ਦੀ ਐਨੀ ਹਿੱਟ ਫਿਲਮ ਹੁੰਦੀ ਤਾਂ ਘੱਟੋ ਘੱਟ 150 ਫਿਲਮ ਸਾਈਨ ਕਰ ਲੈਂਦੇ ਵੀ ਅਗਲੀਆਂ ਫਿਲਮਾਂ ਅਸੀਂ ਕਰਾਂਗੇ ਪਰ ਐਨੇ ਸਬਰ ਸੰਤੋਖ ਵਾਲਾ ਬੰਦਾ ਜਿਹੜਾ ਪੜ ਕੇ ਪੂਰੀ ਤਹਿ ਤੱਕ ਜਾ ਕੇ ਸਬਜੈਕਟ ਨੂੰ ਦੇਖਦਾ ਔਰ ਉਹਨੂੰ ਬਾਚਦਾ ਤੇ ਉਹਨੂੰ ਪਰਦੇ ਤੇ ਲੈ ਕੇ ਆਉਂਦਾ ਕੱਲਾ ਕੱਲਾ भाई शरण आर्ट है सो मैं बहुत खुश हां और पूरी दुनिया खुश है एहो एह जे ਸਾਡੇ ਕਲਾਕਾਰ ਸਾਡੇ ਭਰਾ ਹੋਣੇ ਚਾਹੀਦੇ ਡਾਇਰੈਕਟਰ ਹੋਣੇ ਚਾਹੀਦੇ ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇੱਕ ਪਿੰਡ ਦੇ ਮੁੰਡਿਆਂ ਨੇ ਅੱਜ ਹਾਲੀਵੁੱਡ ਨੂੰ ਟੱਕਰ ਦਿੱਤੀ ਹੈ ਇਹ ਸਭ ਤੋਂ ਵੱਡੀ ਗੱਲ ਹੈ ਧੁੱਕੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ ਆ ਬਾਈ ਜਿਹਨਾਂ ਨੇ ਨੈਗੇਟਿਵ ਕੀਤਾ ਮੈਨੂੰ ਇਹਨਾਂ ਤੋਂ ਨਫ਼ਰਤ ਹੋ ਗਈ ਪੂਰੀ ਦੁਨੀਆ ਖੁਸ਼ ਹੈ ਇਹੋ ਜੇ ਸਾਡੇ ਕਲਾਕਾਰ ਸਾਡੇ ਭਰਾ ਹੋਣੇ ਚਾਹੀਦੇ ਡਾਇਰੈਕਟਰ ਹੋਣੇ ਚਾਹੀਦੇ ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ। ਦਸੀਕਾਲ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਖੁਸ਼ੀ ਮਿਲ ਰਹੀ ਆ ਕਿ ਸਾਡਾ ਪੰਜਾਬੀ ਸਿਨੇਮਾ ਬਹੁਤ ਤਰੱਕੀ ਕਰ ਰਿਹਾ ਹੈ ਤੇ ਮੈਂ ਵਧਾਈ ਦਿੰਨਾ ਸਾਰੀ ਟੀਮ ਨੂੰ ਭਾਈ ਮਨਪ੍ਰੀਤ ਚੋਹਲ ਹੋਣਾਂ ਦੀ ਸਾਰੀ ਟੀਮ ਨੂੰ ਇੱਕ ਗੱਲ ਦੱਸਣੀ ਚਾਹੂੰਗਾ ਕਿ ਜਿੰਨੇ ਵੀ ਚਾਹੇ ਕੈਮਰਾਮੈਨ ਚਾਹੇ ਡਾਇਰੈਕਟਰ ਨੇ ਚਾਹੇ ਪ੍ਰੋਡਿਊਸਰ ਨੇ ਇਹਨਾਂ ਦੀ ਸਾਰਿਆਂ ਦੀ ਬੈਕਗ੍ਰਾਉਂਡ ਪਿੰਡ ਤੋਂ ਐ ਇੱਕ ਪਿੰਡ ਦੇ ਮੁੰਡਿਆਂ ਨੇ ਅੱਜ ਹਾਲੀਵੁੱਡ ਨੂੰ ਟੱਕਰ ਦਿੱਤੀ ਐ ਇਹ ਸਭ ਤੋਂ ਵੱਡੀ ਗੱਲ ਐ ਸੋ ਕੁਝ ਵੀ ਜੇ ਜਜ਼ਬਾ ਹੋਵੇ ਕਹਿੰਦੇ ਕੁਝ ਵੀ ਬੰਦਾ ਕਰ ਸਕਦਾ ਔਰ ਅੱਜ ਇਹਨਾਂ ਮਨ ਖੁਸ਼ ਹੋਇਆ ਬਾਬਾ ਗੁਰਦੇਵ ਸਿੰਘ ਜੀ ਦੀ ਦੇ ਕਰਦਾਰ ਦੇ ਵਿੱਚ ਭੁੱਗੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ ਬਾਕੀ ਜਿੰਨੇ ਵੀ ਕਲਾਕਾਰ ਸੀ ਬੋਲਟ ਹੋਣੀ ਆ ਭਾਈ ਜਿਨ੍ਹਾਂ ਨੇ ਨੈਗੇਟਿਵ ਕੀਤਾ ਮੈਨੂੰ ਇਹਨਾਂ ਤੋਂ ਨਫਰਤ ਹੋ ਗਈ ਮਤਲਬ ਇੰਨਾ ਅੱਛਾ ਕੀਤਾ ਕੰਮ ਇਹਨਾਂ ਨੇ ਤੇ ਸਾਰਿਆਂ ਦਾ ਬਹੁਤ ਸੋਹਣਾ ਕੰਮ ਸੀ ਸਾਡੀ ਇਹੀ ਗੁਜਾਰਿਸ਼ ਹੈ ਕਿ ਇਹੋ ਜਿਹੀਆਂ ਫਿਲਮਾਂ ਨੂੰ ਵੱਧ ਤੋਂ ਵੱਧ ਹੰਗਾਰਾ ਦਿਓ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਮੈਂ ਤਾਂ ਕਹਿਣਾ ਸਕੂਲਾਂ ਦੇ ਬੱਚਿਆਂ ਨੂੰ ਜ਼ਰੂਰ ਦਿਖਾਉਣੇ ਚਾਹੀਦੇ ਆ ਜਿਹੜੇ ਵੀ ਸਕੂਲਾਂ ਦੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਅਸੀਂ ਮਾੜਾ ਮੋਟਾ ਇਤਿਹਾਸ ਪੜਿਆ ਅਸੀਂ ਕਿਤਾਬਾਂ ਚੋਂ ਪਰ ਅੱਜ ਮੇਰਾ ਖਿਆਲ ਆ ਪੜ੍ਹਨ ਦਾ ਜਿਹੜਾ ਸ਼ੌਕ ਘਟ ਹੁੰਦਾ ਜਾ ਰਿਹਾ ਹੈ ਤਾਂ ਸਾਡੀਆਂ ਫਿਲਮਾਂ ਇੱਕ ਇੱਕ ਜ਼ਰੀਆ ਜਿਹੜੇ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ ਨੇ ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਸਪੋਰਟ ਕਰੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆ ਆਪਣੀ ਫੈਮਿਲੀ ਦੇ ਨਾਲੇ ਫਿਲਮ ਦੇਖੋ ਤਾਂ ਕਿ ਸਾਡੇ ਇਹਨਾਂ ਵੀਰਾਂ ਦੇ ਹੌਸਲੇ ਹੋਰ ਵੀ ਬਲੰਦ ਹੋਣ ਮੈਂ ਇੱਕ ਡਾਇਰੈਕਟਰ ਸਾਹਿਬ ਬਾਰੇ ਗੱਲ ਕਰਨੀ ਚਾਹੁੰਗਾ ਕਿ ਸਾਡੀ ਖੁਸ਼ਕਿਸਮਤੀ ਹੈ ਪੰਜਾਬੀ ਸਿਨੇਮਾ ਦੀ ਇੱਕ ਇੰਨਾ ਖੂਬਸੂਰਤ ਡਾਇਰੈਕਟਰ ਮਿਲਿਆ ਸਾਨੂੰ ਸ਼ਰਨ ਦੇ ਰੂਪ ਦੇ ਵਿੱਚ ਇਹਨਾਂ ਦੀ ਬੰਸਤਾਨੇ ਫਿਲਮ ਹਿੱਟ ਹੋਈ ਕਿਸੇ ਹੋਰ ਡਾਇਰੈਕਟਰ ਦੀ ਇੰਨੀ ਹਿੱਟ ਫਿਲਮ ਹੁੰਦੀ ਤਾਂ ਘੱਟੋ ਘੱਟ 150 ਫਿਲਮ ਸਾਈਨ ਕਰ ਲੈਂਦੇ ਵੀ ਅਗਲੀਆਂ ਫਿਲਮਾਂ ਅਸੀਂ ਕਰਾਂਗੇ ਪਰ ਐਨੇ ਸਬਰ ਸੰਤੋਖ ਵਾਲਾ ਬੰਦਾ ਜਿਹੜਾ ਪੜ ਕੇ ਪੂਰੀ ਤਹਿ ਤੱਕ ਜਾ ਕੇ ਸਬਜੈਕਟ ਨੂੰ ਦੇਖਦਾ ਔਰ ਉਹਨੂੰ ਬਾਚਦਾ ਤੇ ਉਹਨੂੰ ਪਰਦੇ ਤੇ ਲੈ ਕੇ ਜਾਂਦਾ ਕਲਾ ਕਲਾ ਬਾਈ ਸ਼ਰਨ ਆਰਟ ਹੈ ਸੋ ਮੈਂ ਬਹੁਤ ਖੁਸ਼ ਆਂ ਔਰ ਪੂਰੀ ਦੁਨੀਆ ਖੁਸ਼ ਹੈ ਇਹੋ ਜੇ ਸਾਡੇ ਕਲਾਕਾਰ ਸਾਡੇ ਭਰਾ ਹੋਣੇ ਚਾਹੀਦੇ ਆ ਡਾਇਰੈਕਟਰ ਹੋਣੇ ਚਾਹੀਦੇ ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤ